ਮੈਂ Inspector Harjeet Kaur, working as cyber incharge, Sangrur Police Station। ਮੈਂ ਆਪ ਸਭ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਤਕਨੀਕੀ ਯੁੱਗ ਦੇ ਵਿੱਚ ਬਹੁਤ ਸਾਰੇ ਸਾਈਬਰ ਫਰਾਡ ਸਾਡੇ ਸਾਹਮਣੇ ਆ ਰਹੇ ਹਨ, ਤਾਂ ਮੈਂ ਸਾਰਿਆਂ ਨੂੰ ਬੇਨਤੀ ਹੈ ਕਿ ਅਨਆਥੋਰਾਈਜ਼ਡ ਲਿੰਕਸ, ਅਨਆਥੋਰਾਈਜ਼ਡ ਪਰਸਨ, ਜਿਨ੍ਹਾਂ ਨੂੰ ਤੁਸੀਂ ਨਹੀਂ ਜਾਣਦੇ, ਤੁਹਾਡੀ ਜਿਨ੍ਹਾਂ ਨਾਲ ਕੋਈ ਵੀ ਤਰੀਕੇ ਦੀ ਜਾਣ ਪਹਿਚਾਣ ਨਹੀਂ ਹੈਗੀ, ਤਾਂ ਤੁਸੀਂ ਉਹਨਾਂ ਨਾਲ ਆਪਣਾ ਕਿਸੇ ਵੀ ਲੈਵਲ ਦਾ ਕੋਈ ਵੀ ਡੇਟਾ ਕੰਪਰੋਮਾਈਜ਼ ਨਹੀਂ ਕਰਨਾ ਹੈ। ਲਾਈਕ ਜਿੱਦਾਂ ਕਿਸੇ ਵੀ ਟਾਈਪ ਦਾ OTP, account detail, CVV number, credit card details, ਕਿਸੇ ਵੀ ਤਰ੍ਹਾਂ ਦੀ ਡਿਟੇਲਸ ਹੈ ਜਿਹੜੀ ਤੁਸੀਂ ਕਿਸੇ ਵੀ ਅਣਜਾਣ ਵਿਅਕਤੀ ਨਾਲ ਤੁਸੀਂ ਸ਼ੇਅਰ ਨਹੀਂ ਕਰਨੀ ਹੈ। ਮੈਂ ਬੇਨਤੀ ਕਰਦੀ ਹਾਂ ਇਹਦੇ ਵਿੱਚ ਕਿ ਤੁਸੀਂ ਜਿਹੜਾ ਵੀ ਕੋਈ ਵੀ ਤਰ੍ਹਾਂ ਦੀ ਇਨਵੈਸਟਮੈਂਟ ਕਰਨੀ ਚਾਹੁੰਦੇ ਹੋ ਜਾਂ ਕੁਝ ਪਰਚੇਜ਼ ਕਰਨਾ ਚਾਹੁੰਦੇ ਹੋ, ਤਾਂ ਹਮੇਸ਼ਾ ਪਲੇ ਸਟੋਰ ਤੋਂ ਲੀਗਲ ਜਿਹੜੀਆਂ ਵੈਲਿਡ ਐਪਲੀਕੇਸ਼ਨਸ ਨੇ, ਉਹਨਾਂ ਦੇ ਥਰੂ ਤੁਸੀਂ ਜਾ ਸਕਦੇ ਹੋ ਜਾਂ ਪ੍ਰੋਪਰ ਜਿਹੜੀਆਂ ਵੈਬਸਾਈਟ ਨੇ, ਤੁਸੀਂ ਉਹਨਾਂ ਤੋਂ ਹੀ ਫੋਲੋ ਕਰ ਸਕਦੇ ਹੋ। ਗੂਗਲ ਸਰਚ ਦੇ ਵਿੱਚ ਮੈਕਸਿਮਮ 99% ਜ਼ਿਆਦਾ ਜਿਹੜੇ ਫੇਕ ਲਿੰਕ ਮਿਲ ਰਹੇ ਨੇ, ਉਹ ਅਨਆਥੋਰਾਈਜ਼ਡ ਲਿੰਕ ਨੇ, ਜਿਨ੍ਹਾਂ ਦੇ ਵਿੱਚ ਬੈਕਐਂਡ ਤੇ ਕੋਈ ਨਾ ਕੋਈ ਫਰਾਡਸਟਰ ਕਿਸੇ ਨਾ ਕਿਸੇ ਤਰੀਕੇ ਦੀ ਠੱਗੀ ਦਾ ਲੋਕਾਂ ਨੂੰ ਸ਼ਿਕਾਰ ਬਣਾ ਰਹੇ ਹਨ। ਅਗਰ ਕੋਈ ਵਿਅਕਤੀ ਸਾਈਬਰ ਅਪਰਾਧ ਦਾ ਸ਼ਿਕਾਰ ਹੁੰਦਾ ਹੈ, ਫਾਈਨੈਂਸ਼ੀਅਲ ਫਰਾਡਸ ਦਾ ਸ਼ਿਕਾਰ ਹੁੰਦਾ ਹੈ, ਤਾਂ ਸਭ ਤੋਂ ਪਹਿਲਾਂ ਉਹ 1930, 1930 ਨੰਬਰ ਤੇ ਕਾਲ ਕਰਕੇ ਆਪਣੀ ਕੰਪਲੇਂਟ ਦਰਜ ਕਰਵਾ ਸਕਦਾ ਹੈ। 1930 MHA ਵੱਲੋਂ ਪ੍ਰੋਵਾਈਡ ਕੀਤੀ ਗਈ ਹੈਲਪਲਾਈਨ ਨੰਬਰ ਹੈ, ਜਿਹੜੀ ਕਿ ਆਲ ਇੰਡੀਆ ਬੈਂਕਸ ਨਾਲ ਆਨਲਾਈਨ ਆਟੋਮੈਟਿਕਲੀ ਅਟੈਚ ਹੈ। ਇਹਦੇ 'ਚ ਕੀ ਹੁੰਦਾ, ਅਗਰ ਤੁਹਾਡਾ ਪੈਸਾ ਅਦਰ ਸਟੇਟ 'ਚ ਜਾਂਦਾ ਹੈ ਤਾਂ ਇਮੀਡੀਏਟ ਉਹਦੇ ਹੋਲਡ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਹੁੰਦੇ ਹਨ, ਤਾਂ ਤੁਹਾਡਾ ਪੈਸਾ ਹੋਲਡ ਕੀਤਾ ਜਾਂਦਾ ਹੈ। After all, through legal process ਤੁਹਾਡਾ ਪੈਸਾ ਅਨਫਰੀਜ਼ ਕਰਵਾਇਆ ਜਾਂਦਾ ਹੈ, ਜੋ ਕਿ ਅਦਰ ਸਟੇਟਸ ਦੇ ਬੈਂਕਸ ਦੇ ਵਿੱਚ ਹੋਲਡ ਅਸੀਂ ਕਰਵਾ ਦਿੱਤੇ ਹਨ 1930 ਦੇ ਜ਼ਰੀਏ। ਤਾਂ ਆਪ ਸਭ ਨੂੰ ਬੇਨਤੀ ਹੈ, ਫਸਟ ਆਫ ਆਲ ਇਹਨਾਂ ਚੀਜ਼ਾਂ ਤੋਂ ਦੂਰ ਰਿਹਾ ਜਾਵੇ। ਅਗਰ ਕੋਈ ਬਾਈ ਚਾਂਸ ਇਹਦਾ ਸ਼ਿਕਾਰ ਹੋ ਜਾਂਦਾ ਤਾਂ 1930 ਤੇ ਆਪਣੀ ਕੰਪਲੇਂਟ ਦਰਜ ਕਰਵਾ ਸਕਦਾ ਹੈ, ਜਿਹਦੀ ਕੰਪਲੇਂਟ ਸਾਡੇ ਕੋਲੇ ਸਾਡੇ NCRP portal ਪਰ ਆਨਲਾਈਨ ਆਪਣੇ ਆਪ ਹੀ ਦਰਜ ਹੋ ਜਾਂਦੀ।